ਪੰਜਾਬ ਵਿੱਚ ਨਸ਼ਾ ਖਿਲਾਫ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਾ ਵਿਰੁੱਧ ਮੁਹਿੰਮ ਪਿੰਡਾਂ ਚ ਲੈ ਕੇ ਪਹੁੰਚੇ ਪੰਜਾਬ ਦੇ ਸੇਵਾ ਪਰਿਵਾਰ ਪਲਵਾਇ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਕਿਹਾ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਸਰਕਾਰ ਨੇ ਨਸ਼ਿਆਂ ਦੀ ਸਿਆਸੀ ਪੁਸ਼ਤ ਪਨਾਹੀ ਬੰਦ ਕਰ ਦਿੱਤੀ ਹੈ ਤੇ ਪਟਿਆਲਾ ਦੇ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਤੇ ਐਸਐਸਪੀ ਡਾਕਟਰ ਨਾਨਕ ਸਿੰਘ ਨਾਭਾ ਦੇ ਨੇੜਲੇ ਪਿੰਡ ਰੋਟੀ ਬਸਤਾ ਪਹੁੰਚੇ ਤੇ ਉਹਨਾਂ ਨੇ ਲੋਕਾਂ ਨਾਲ ਸਿੱਧੀ ਗੱਲਬਾਤ ਕੀਤੀ ਤੇ ਨਸ਼ਾ ਬਾਰੇ ਫੀਡਬੈਕ ਹਾਸਲ ਕੀਤੀ ਉਹਨਾਂ ਨੇ ਕਿਹਾ ਕਿ ਬੁਢੀ ਤਰਾਨੋਂ ਵੀ ਸਾਵਧਾਨ ਰਹਿਣ ਦੀ ਜ਼ਰੂਰਤ ਹੈ ਨਸ਼ੇ ਦੇ ਮੁੱਦੇ ਤੇ ਸਿਆਸਤ ਨਾ ਕਰਨ ਸਗੋਂ ਸਰਕਾਰ ਦਾ ਸਾਥ ਹੈ ਜਨਾ ਜਿਹੜੇ ਯੁੱਧ ਨਸ਼ੇ ਵਿਰੋਧ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸ਼ੁਰੂ ਕੀਤੀ ਜਦੀ ਸ਼ੁਰੂਆਤ ਕੀਤੀ ਹੈ ਜੀ ਚੰਡੀਗੜ੍ਹ ਤੋਂ ਔਰ ਸਾਡੇ ਮਾਨਯੋਗ ਜਿਹੜੇ ਨੈਸ਼ਨਲ ਕਮਿਸ਼ਨਰ ਆ ਉਹਨਾਂ ਨੇ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਦੇ ਨਾਲ ਔਰ ਕਾਹਈਆ ਕਰਕੇ ਅਸੀਂ ਇਹ ਵਾਅਦਾ ਪੂਰਾ ਕਰਨ ਜਾ ਰਹੇ ਹਾਂ ਜੀ ਅਗਲੇ 3-4 ਮਹੀਨੇ ਦੇ ਵਿੱਚ ਔਰ ਬੜਾ ਕਲੀਅਰ ਮੈਸੇਜ ਦਿੱਤਾ ਜੀ ਕਿ ਜਿਹੜੇ ਅਫਸਰ ਸਹਿਬਾਨ ਨੇ ਉਹਨਾਂ ਨੂੰ ਸਾਰਿਆਂ ਨੂੰ ਕੋਈ ਪਰਫਾਰਮ ਕਰੋ ਔਰ ਪੈਰਿਸ ਔਰ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਨੂੰ ਜਾਂ ਤਾਂ ਪੰਜਾਬ ਛੱਡ ਦਿਓ ਤੇ ਜਿਹੜਾ ਇਹ ਕੰਮ ਛੱਡ ਦਿਓ ਤਾਂ ਦਾ ਇਹ ਨਹੀਂ ਚੱਲੇਗਾ ਨਸ਼ਾ ਜਿਹੜੇ ਨਸ਼ੇ ਦੇ ਵਪਾਰੀ ਆ ਔਰ ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਵਾਸਤੇ ਸਾਡੀ ਪੂਰੀ ਹਮਦਰਦੀ ਹੈ ਉਹ ਮਰੀਜ਼ ਆ ਉਹਨਾਂ ਦਾ ਅਸੀਂ ਇਲਾਜ ਕਰਾਂਗੇ ਇਲਾਜ ਕਰਨ ਤੋਂ ਬਾਅਦ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾਵਾਂਗੇ ਔਰ ਕੰਮ ਤੇ ਲਾਵਾਂਗੇ ਉਹਦੇ ਵਾਸਤੇ ਉਹਨਾਂ ਨੂੰ ਗਰੰਟਾ ਵੀ ਦੇਵਾਂਗੇ ਪੈਸੇ ਕਮਾ ਲੈ ਜੜੀ ਉਹਨਾਂ ਦੀ ਡਿਫਰੈਂਟ ਕਾਈਂਡ ਦੀ ਜਿਹੜੀ ਸਕੀਮਾਂ ਹੈਗੀਆਂ ਉਹਨਾਂ ਸਕੀਮਾਂ ਦੇ ਵਿੱਚ ਉਹ ਜਿਹੜੀ ਨਸ਼ਿਆਂ ਦੇ ਰਾਹ ਪੈ ਗਿਆ ਉਹਨੂੰ ਮੋੜ ਕੇ ਲਿਆ ਕੇ ਉਹਨਾਂ ਨੂੰ ਸਿੱਧੇ ਰਸਤੇ ਪਾ ਕੇ ਉਹਨਾਂ ਨੂੰ ਤਰੱਕੀ ਵਾਲੇ ਰਸਤੇ ਤੇ ਪਾਣਾ ਔਰ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਨੂੰ ਪੰਜਾਬ ਚੋਂ ਭਜਾਣਾ ਮਤਲਬ ਉਹ ਆਪ ਹੀ ਮਤਲਬ ਸਟੇਟਮੈਂਟ ਦੇ ਕੇ ਫਸ ਗਿਆ ਉਹਨਾਂ ਦੇ ਸਾਰੇ ਪੋਜ਼ਿਟਿਵ ਆਣਗੇ ਸਾਡੇ ਚ ਕੋਈ ਬੰਦਾ ਨਸ਼ਾ ਤਸਕਰ ਨਹੀਂ ਸਾਨੂੰ ਕੋਈ ਸ਼ੱਕ ਨਹੀਂ ਅਸੀਂ ਬਿਲਕੁਲ ਤਿਆਰ ਹਾਂ ਜੀ ਉਹ ਪਹਿਲਾਂ ਮਤਲਬ ਜਿਹੜੇ ਜਿਹੜੇ ਮਤਲਬ ਜਿਹੜਾ ਇਹ ਜਿਹੜੀ ਇਹ ਵਾਲੀਆਂ ਗੱਲਾਂ ਹੁੰਦੀਆਂ ਨਾ ਜੀ ਇਹ ਹੁੰਦਾ ਹੈ ਕਿ ਜਿਹੜਾ ਮੇਨ ਇਸ਼ੂ ਆ ਉਹਨੂੰ ਸੈਲਟ੍ਰੈਕ ਕਰਨ ਵਾਸਤੇ ਕੀ ਕੁਲਦੀਪ ਜੀ ਰਾ ਇਹ ਕਹਿਣਾ ਚਾਹੁੰਦੇ ਆ ਕਿ ਜਿਹੜੇ ਨਸ਼ਾ ਅਸ਼ਾ ਕਰਦੇ ਉਹਨਾਂ ਨੌਜਾਨਾਂ ਨੂੰ ਨਸ਼ੇ 'ਚੋਂ ਨਹੀਂ ਕਰਨਾ ਚਾਹੀਦਾ ਉਹ ਕਹਿਣਾ ਕੀ ਚਾਹੁੰਦੇ ਆ ਉਹਨਾਂ ਨੂੰ ਕੋਈ ਪਤਾ ਹੈ ਜੀ ਕੀ ਬੋਲ ਰਿਹਾ ਉਹ ਉਹਨਾਂ ਨੂੰ ਪੁੱਛੋ ਵੀ ਜਿਹੜਾ ਤੁਸੀਂ ਨਹੀਂ ਚਾਹੁੰਦੇ ਕਿ ਪੰਜਾਬ ਨਸ਼ਾ ਮੁਕਤ ਹੋਵੇ ਇਹ ਮੱਲੇ ਕੋਈ ਮੱਲੇ ਰਾਜਨੀਤੀ ਦੀ ਗੱਲ ਨਹੀਂ ਹੈ ਆਉਣ ਵਾਲੀ ਪੀੜੀ ਦਾ ਮਸਲਾ ਹੈ ਉਹਨਾਂ ਨੂੰ ਸਮਝਾਓ ਇਹ ਕੈਪਟਨ ਰਵਿੰਦਰ ਸਿੰਘ ਨੇ ਕਿਹਾ ਕਿ ਨਹੀਂ ਕੀ ਕਹਾਂ ਮੈਂ ਸੋਨੀਆ ਗਾਂਧੀ ਨੂੰ ਫਾਈਲਾਂ ਭੇਜਾਂ ਕਿਹੜੇ ਮੋਹ ਨਾਲ ਗੱਲਾਂ ਕਰਦੇ ਆ ਜੀ ਇਹ ਕਿਹੜੇ ਮੋਹ ਨਾਲ ਗੱਲਾਂ ਕਰਦੇ ਆ ਕਾਲੀ ਕਾਂਗਰਸ আর বিজেপি ਵਾਲੇ ਇਹ ਤਾਂ ਬਿਮਾਰੀ ਦੀ ਜੜ ਹੈ ਜੀ ਇਹਨਾਂ ਨੇ ਤਾਂ ਨਸ਼ੇ ਦੀ ਜੜ ਲਾਈ ਆ ਅਸੀਂ ਜੜ ਪੁੱਟਾਂਗੇ ਉਹ ਕੋਈ ਨਹੀਂ ਇਹ ਸਾਰਾ ਕੁਝ ਹੋਊਗਾ ਜੀ ਜਿਹੜੇ ਲੀਗਲ ਹੈ ਸਾਰਾ ਲੀਗਲ ਪ੍ਰੋਸੀਜਰ ਫਾਲੋ ਕਰਾਂਗੇ ਜੋ ਮਾਨਯੋਗ ਅਦਾਲਤ ਕਹੇਗੀ ਉਹਦਾ ਸਨਮਾਨ ਕਰਾਂਗੇ ਬਟ ਪੰਜਾਬ ਦੇ ਵਿੱਚੋਂ ਨਸ਼ੇ ਦੀ ਬਿਮਾਰੀ ਨੂੰ ਜੜ ਤੋਂ ਪੁੱਟਾਂਗੇ ਇਹ ਪੱਕਾ ਠਈਆ ਜੀ ਤੁਸੀਂ ਆਪਣੇ ਪਤਨੂ ਕੇ ਨਸ਼ਾ ਕਰਦਾ ਜਿਹੜਾ ਨਸ਼ਾ ਕਰਦਾ ਸਾਨੂੰ ਉਹਦੇ ਪੁੱਤਰ ਨਾਲ ਮਦਦਦੀ ਆ ਉਸ ਬਜ਼ੁਰਗ ਦੇ ਨਾਲ ਮਦਦਦੀ ਆ ਸੀ ਉਹਦਾ ਇਲਾਜ ਕਰਾਂਗੇ ਪਰ ਜੇ ਉਹ ਨਸ਼ਾ ਤਸਕਰੀ ਕਰੂਗਾ ਫਿਰ ਕੋਈ ਮਦਦਦੀ ਨਹੀਂ ਉਹਦੇ ਨਾਲ ਤਸਕਰੀ ਕਰਕੇ ਆਪਾਂ ਪਿੰਡ ਦੀ ਸਪੋਰਟ ਲੈਣੀ ਬਹੁਤ ਜ਼ਰੂਰੀ ਹੈ ਲੋਕਾਂ ਦੀ ਸਪੋਰਟ ਲੈਣੀ ਬਹੁਤ ਜ਼ਰੂਰੀ ਹੈ ਜਿਹੜਾ ਡੀਸੀ ਸਾਹਿਬ ਨੇ ਵੀ ਦੱਸਿਆ ਕਿ ਜਰੂਰਤਾਂ ਕੋਈ ਅਸੀ ਵਰਗਾ ਲੋਤਰੜਨਾ ਪਿੰਡ ਵਿੱਚ ਪਬਲਿਕ ਦੀ ਸਪੋਰਟ ਨਾ ਹੋਵੇ ਤੇ ਉਹ ਯੋਧ ਨਹੀਂ ਹੈ ਪਿਆ ਜਾ ਸਕਦਾ ਅਸੀਂ ਸਾਰੇ ਨੇ ਆਤਵਾਦ ਦਾ ਟਾਈਮ ਵੀ ਵੇਖਿਆ ਹੈ ਆਤਵਾਦ ਦਾ ਕਾਲਾ ਦੌਰ ਵੀ ਵੇਖਿਆ ਹੈ ਉਹਦੇ ਵਿੱਚ ਜਦੋਂ ਪਬਲਿਕ ਦੇ ਸਪੋਰਟ ਗਈ ਸੀ ਤੇ ਪੁਲਿਸ ਉਸ ਤੇ ਨਾਕ ਪਾਚ ਕਰ ਰਹੀ ਆ ਉਹਦੇ ਉੱਤੇ ਜੇਕ ਪਾਚ ਕਰ ਰਹੀ ਆ ਕੋਈ ਸੀ ਸੋ ਇਹਦੇ ਵਿੱਚ ਜਦੋਂ ਸਾਡਾ ਪਬਲਿਕ ਦੇ ਸਪੋਰਟ ਵੈਲੀ ਸ਼ੁਰੂ ਹੋਊਗੀ ਨਾਲ ਦੀ ਨਾਲ ਮੈਂ ਬਹੁਤ ਸਤਿਵਸਤਾ ਇਸ ਚੀਜ਼ ਨੂੰ ਲੈ ਕੇ ਕਿ ਅਸੀਂ ਇਸ ਜੰਗ ਵਿੱਚ ਜਰੂਰ ਜਿੱਤਾਂਗੇ ਦਿਨ ਰਾਤ ਲੱਗੇ ਹੋਏ ਆ ਇਹਦੇ ਦੋ ਅਸਪੈਕਟ ਹੈ ਕੈਨਫੋਰਸਮੈਂਟ ਦਾ ਤੇ ਦੂਜਾ ਜਿਹੜਾ ਸਾਡੇ ਜੁਆਕੇਗੇ ਜਾਂ ਜਿਹੜਾ ਵਰਗ ਹੈ ਜੋ ਪੀੜਿਤ ਹੈ ਇਸ ਬਿਮਾਰੀ ਤੋਂ ਇਹ ਬਿਮਾਰੀ ਹੀ ਕਹਿ ਸਕਦੇ ਹਾਂ ਉਸ ਨੂੰ ਉਹਦੀ ਹੈਂਡ ਹੋਲਡਿੰਗ ਹੈ ਉਹਨੂੰ ਕੰਪੈਸ਼ਨ ਨਾਲ ਕਿਦਾ ਇਸ ਤੋਂ ਬਾਹਰ ਕਢੀਏ ਤੇ ਉਹਦੇ ਵਾਸਤੇ ਮੈਡੀਸਿਨਸ ਔਟ ਕਲੀਨਿਕ ਡੀ ਐਡੂਕੇਸ਼ਨ ਐਡਿਕਸ਼ਨ ਸੈਂਟਰਸ ਰੀ ਹੈਬ ਸੈਂਟਰਸ ਸਾਡੀ ਸਾਰੀ ਤਿਆਰੀਆਂ ਪੂਰੀ ਹੈਗੀ ਤੇ ਨਾਲ ਹੀ ਨਾਲ ਸਾਡੀ ਕੋਸ਼ਿਸ਼ ਹੈਗੀ ਕਿ ਜਿਹੜੇ ਰੀ ਹੈਬ ਵਿੱਚ ਆਉਂਦੇ ਹੈਗੇ ਆ ਜੋ ਵੀ ਸਾਨੂੰ ਪਿੰਡਾਂ ਵਿੱਚੋਂ ਵੀ ਫੋਨ ਆ ਰਿਹਾ ਹੈ ਕਿ ਜੋ ਕੋਈ ਸਕਿੱਲ ਕੋਰਸ ਕਿਤਾ ਕਰਨਾ ਚਾਹੁੰਦੇ ਹੈਗੇ ਜਿਵੇਂ ਪਾਵੇ ਉਹ ਇਲੈਕਟ੍ਰੀਸ਼ੀਅਨ ਦਾ ਕੋਰਸ ਹੋ ਗਿਆ ਅਸੀਂ ਕੁਕਿੰਗ ਦਾ ਇੱਕ ਕੋਰਸ ਕਰਾਇਆ ਸੀਗਾ ਹਾਲ ਫਿਲਹਾਲ ਇਹ ਚ ਡੇਰੀਦਾਰ ਸਟੇ ਨਾਲ ਆਲਰੇਡੀ ਇੱਕ ਕੋਰਸ ਚੱਲ ਰਹਾ ਹੈਗਾ ਤੇ ਉਹਦੇ ਬਾਅਦ ਕੁਝ ਇਹੋ ਜਿਹੇ ਵੀ ਲੋਕ ਆਏ ਆ ਜਿਨ੍ਹਾਂ ਨੇ ਕਿਹਾ ਕਿ ਜੀ ਸਾਨੂੰ ਸੈਲਫ এমਪਲੋਇਮੈਂਟ ਵਾਸਤੇ ਲੋਨ ਚਾਹੀਦਾ ਹੈਗਾ ਤਾਂ ਉਹਨਾਂ ਦੀ ਲੋਨਿੰਗ ਕਰਾ ਕੇ ਇੰਟੈਂਟ ਇਸ ਕਿ ਇੱਕ ਪਾਸੋਂ ਇਸ ਤੋਂ ਬਾਹਰ ਕੱਢਣਾ ਹੈਗਾ ਦੂਜੇ ਪਾਸੇ ਉਹਨਾਂ ਦੀ ਹੈਂਡ ਹੋਲਡਿੰਗ ਉਹਨਾਂ ਦੇ ਪਰਿਵਾਰਾਂ ਦੀ ਹੈਂਡ ਹੋਲਡਿੰਗ ਕਰਕੇ ਉਹਨਾਂ ਨੂੰ ਕਿਤੇ ਨਾ ਕਿਤੇ ਸੈਲਫ এমਪਲੋਇਮੈਂਟ ਜਾਂ ਜਿੱਥੇ ਵੀ ਕੁਝ ਰੋਜ਼ਗਾਰ ਦਾ ਜਰੀਆ ਦਿਵਾਨਾ ਹੈਗਾ ਤਾਂ ਕਿ ਉਹ ਇੱਕ ਕਹਿੰਦੇ ਆ ਕਿ ਫੁਲਫਿਲਮੈਂਟ ਵਾਲੀ ਜ਼ਿੰਦਗੀ ਜੀ ਸਕਣ ਇਸ ਮੌਕੇ ਉਹਨਾਂ ਨੇ ਕ ਮంత్రి ਭਗਵੰਤ ਮਾਨ ਵੱਲੋਂ ਕੀਤੇ ਗਏ ਵਾਅਦੇ ਮੁਤਾਬਕ ਪੰਜਾਬ 'ਚ ਨਸ਼ੇ ਵੇਚਣ ਵਾਲਾ ਦੀ ਕਬਰ ਤੋੜ ਦਿੱਤੀ ਗਈ ਹੈ ਬਿਊਰੋ ਰਿਪੋਰਟ ਜੀਕੇ ਹੈਟੀਵੀ